ਮੈਚ ਆ, ਦੇਖਿਓ ਕਿੰਨਾ ਸੋਹਣਾ ਮੈਚ ਆ।
ਖਿਡਾਰੀ ਹੈ ਜ਼ਿਲ੍ਹੇ ਹੁਸ਼ਿਆਰਪੁਰ ਦਾ ਜੀ।
ਇਹਨਾਂ ਮੁੰਡਿਆਂ ਨੂੰ ਟਾਈਮ ਦੇਣਾ ਚਾਹੀਦਾ, ਆਪਣੇ ਲੋਕਲ ਮੁੰਡੇ ਆ।
ਹਾਂਜੀ, ਪੈਂਦੀ ਹੈ ਕਬੱਡੀ ਸਾਹਮਣੇ ਪਾਸੇ, ਮੁੰਡਾ ਫਿਰ ਤੋਂ ਅੱਗੇ ਵੱਧ ਕੇ ਕਬੱਡੀ ਪਾਉਂਦਾ। ਤੰਨੂ ਨਾਮ ਹੈ ਖਿਡਾਰੀ ਦਾ। ਇਹ ਨਾਮ ਬਣਾਉਣੇ ਬੜੇ ਔਖੇ ਹੈ, ਬੜੇ ਮਿਹਨਤਾਂ ਨਾਲ ਨਾਮ ਬਣਦੇ। ਕਿਸੇ ਸਮੇਂ ਲਿਖਿਆ ਸੀ ਕਿ ਮਿਹਨਤਾਂ ਦੀ ਭੱਠੀ ਵਿੱਚ ਤਪਣਾ ਪੈਂਦਾ ਹੈ, ਪਰ ਮੁਲਤਾਨ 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 ਟਰਾਈ ਕਰਦਾ ਹੈ।
ਪਰ ਮੁਲਤਾਨ ਮੁਲਤਾਨ ਅਲਗੋ ਵਾਲੀਆ ਸਨੀ ਠੇਕੇਦਾਰ ਕਹਿੰਦਾ ਰੁਪਈਆ ਪੰਜ ਸੌ ਦੇ ਦਿਆਂਗੇ ਗੱਜਣ ਸਰਪੰਚ ਸਾਹਿਬ।
ਬਹੁਤ ਸੋਹਣੀ ਰੇਡ ਆ ਇਹ ਮੁੰਡੇ ਦੀ।
ਆਹ ਵਾਲੀ ਕਬੱਡੀ ਤੇ ਰੁਪਈਆ ਪੰਜ ਸੌ ਗੋਪੀ ਸਰਪੰਚ ਹੋਣਾ ਵੱਲੋਂ, ਹਰਜੋਤ ਸਿੰਘ ਸਹੋਤਾ ਜੀ ਹੋਣਾ ਵੱਲੋਂ, ਬਿੰਦਰ ਭਾ ਹੋਣਾ ਵੱਲੋਂ, ਨਿੰਦਰ ਵੀਰ ਹੋਣਾ ਵੱਲੋਂ ਪੰਜ ਸੌ ਦੀ ਕਬੱਡੀ ਮਨਦੀਪ ਪੈ ਗਈ ਖੇਡ ਮੈਦਾਨ ਅੰਦਰ।
ਇਧਰ ਪੰਜ ਸੌ ਦੀ ਪੈਂਦੀ ਹੈ ਕਬੱਡੀ ਸਾਹਮਣੇ ਪਾਸੇ।
ਏ ਬੱਲੇ ਬੱਲੇ ਦਿਲਪ੍ਰੀਤ, ਦਿਲਪ੍ਰੀਤ ਦੂਜੇ ਪਾਸੇ ਭੱਜ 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 ਮਾਸੀ ਦੇ ਪੁੱਤਰਾ ਕਿੱਧਰ ਨੂੰ ਭੱਜਦਾ।
ਅਠਾਰਾਂ ਵੀਹ, ਅਠਾਰਾਂ
ਤੇ ਚੱਲਦਾ ਮੈਚ ਸਮਾਪਤ।
ਭਾਈ ਜੀ, ਦੋਨੇ ਟੀਮਾਂ ਲਈ ਇੱਕ ਵਾਰ ਪਹਿਲਾਂ ਤਾਂ ਤਾੜੀ ਮਾਰ ਦਈਏ ਤੇ ਹੁਣ ਪੁਆਇੰਟ ਪ੍ਰਗਟ ਜੀ ਜ਼ਰੂਰ ਇੱਕ ਵਾਰ ਦੱਸੋ।
ਬਹੁਤ ਬਹੁਤ ਸੋਹਣਾ ਮੈਚ ਹੋਇਆ,
ਤੀਹ ਪੁਆਇੰਟ।
ਬਹੁਤ
ਉੱਨੀ ਵੀਹ,
ਮਾਨਪੁਰ ਸ਼ਹੀਦਾਂ ਦੀ ਟੀਮ ਦੇ ਸਾਢੇ ਛੱਬੀ ਤੇ ਤੀਹ ਸਕੋਰ ਨੇ ਇਹ ਨਿਸ਼ਾਨ ਸਿੰਘ ਕਬੱਡੀ ਕਲੱਬ ਖੁਰਦਾ ਦੇ।
ਸੋਹਣਾ ਮੈਚ ਹੋਇਆ ਔਰ ਆਪਣੇ ਲੋਕਲ ਮੁੰਡਿਆਂ ਦਾ ਸੀਗਾ। ਲੋਕਲ ਮੁੰਡਿਆਂ ਨੂੰ ਟਾਈਮ ਦੇਣਾ ਚਾਹੀਦਾ। ਹੁਣ ਮੈਂ ਤੁਹਾਨੂੰ ਨਾ ਮੈਚ ਦਿਖਾਲਦਾ ਵਾਲੀਬਾਲ ਦਾ।
ਸੋ ਖੁਰਦਾ ਦੀ ਟੀਮ ਜਿਹੜੀ ਵਿਨਰ ਆ ਜੀ।
ਇਹ ਮੈਚ ਵੀ ਵੇਖਣ ਵਾਲਾ।
ਵੀਹ ਭਾਜੀ ਚੱਲਦੇ ਮੈਚ ਦੇ ਪੁਆਇੰਟ ਵੀਹ ਬਰਾਬਰ,
ਹਰ ਗੇਮ ਨੂੰ ਨਾ ਉਤਸ਼ਾਹਤ ਕਰਨਾ ਚਾਹੀਦਾ। ਆਪਣੇ ਇਲਾਕੇ ਦੇ ਵਿੱਚ ਹਰ ਗੇਮ ਦੇ ਬੱਚੇ ਆ, ਸਿਰਫ ਇਹਨਾਂ ਨੂੰ ਉਤਸ਼ਾਹਤ ਕਰਨਾ ਪੈਂਦਾ, ਤਿਆਰ ਕਰਨਾ ਪੈਂਦਾ ਆ।
ਉਧਰ ਗੋਪੀ ਸਰਪੰਚ ਸਾਹਿਬ ਹੋਣਾ ਵੱਲੋਂ ਦੋਨੇ ਬੁਲਾਰਿਆਂ ਵਾਸਤੇ ਵੱਡੇ ਮਾਣ ਜਿਹੜੇ ਆਏ ਆ।
ਮੈਂ ਤੁਹਾਨੂੰ ਮੈਚ ਇੱਕ
ਇੱਕੀ ਵੀਹ,
ਸਾਡੇ ਬਹੁਤ ਸਤਿਕਾਰਯੋਗ।
ਦਿਖਾਲਦਾ ਵਾਲੀਬਾਲ ਦਾ।
ਲੈ ਵੀ ਪ੍ਰਗਟ ਦੇਈ ਤਾਂ ਇੱਕ ਮਿੰਟ। ਉੱਥੇ ਜਿਹੜੇ ਵੀਰਾਂ ਦੇ ਵੱਡੇ ਯੋਗਦਾਨ ਨੇ ਉਹਨਾਂ ਦੇ ਵਿੱਚ ਸਿਮਰਜੀਤ ਸਿੰਘ ਜੀ ਇਟਵਾਲ, ਅਮਰਜੀਤ ਸਿੰਘ ਜੀ ਇਟਵਾਲ, ਬੱਗਾ ਜਰਮਨ, ਦੀਪੂ ਜਰਮਨ, ਸੋਢੀ ਚੋਕਾ ਤੇ ਇਹਨਾਂ ਵੀਰਾਂ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ।
ਇੱਕੀ ਬਰਾਬਰ,
ਨਾਲ ਹੀ ਹੈਰੀ ਯੂ ਐਸ ਏ ਤੇ ਗੈਰੀ ਵੀਰ ਤੇ ਨਾਲ ਬਿੰਦਰ ਕੈਨੇਡਾ ਜੀ ਦਾ ਪ੍ਰਬੰਧਕ ਧੰਨਵਾਦ ਕਰ ਰਹੇ। ਸੰਦੀਪ ਸੈਂਡੀ ਆਸਟ੍ਰੇਲੀਆ, ਬਲਜਿੰਦਰ ਰੰਧਾਵਾ ਯੂਕੇ, ਨਾਲ ਨੀਟੂ ਕੈਨੇਡਾ, ਉਹਨਾਂ ਦੇ ਨਾਲ ਮਨਦੀਪ ਕੈਨੇਡਾ, ਸੋਢੀ ਕੈਨੇਡਾ ਤੇ ਨਾਲ ਇਹਨਾਂ ਸਾਰੇ ਵੀਰਾਂ ਦਾ ਜਿਹੜੇ ਪ੍ਰਬੰਧਕ ਧੰਨਵਾਦ ਜਿਹੜੇ ਕਰ ਰਹੇ ਹੈ। ਤੇ ਸਾਹਮਣੇ ਜਿਹੜੀ ਟੀਮ ਹੈ ਖੁਰਦਾ ਪਿੰਡ ਦੀ ਟੀਮ ਜਿਹੜੀ ਵਿਨਰ ਰਹੀ ਹੈ, ਗੋਪੀ ਗੋਪੀ ਸਰਪੰਚ ਨਿੰਦਰ ਤੇ ਬਿੰਦਰ ਹੁਣਾਂ ਦੀ ਜੋੜੀ, ਇਹਨਾਂ ਦੀ ਟੀਮ ਤੇ ਜੰਗ ਪਹਿਲਵਾਨ ਦੀ ਟੀਮ ਜਿਹੜੀ।
ਬਾਈ ਇੱਕੀ, ਬਾਈ ਇੱਕੀ।